ਰਾਂਝਾ। ਲਹਿਰਾ ਲਗਰ ਦੇ ਵਾਂਗ ਮਲੂਕ ਰਾਂਝਾ, ਤਿੱਖਾ ਨੱਕ ਤਲਵਾਰ ਦੀ ਧਾਰ ਮੀਆਂ। ਅੱਖਾਂ ਚੌੜੀਆਂ ਵਾਂਗ ਹਰਨੋਟਿਆਂ ਦੇ, ਗੋਰਾ ਰੰਗ ਤੇ ਲਾਲ ਰੁਖਸਾਰ ਮੀਆਂ। ਜਾਂਦੀ ਭੁੱਲ ਨਵਾਜ਼ ਸੀ ਕਾਜ਼ੀਆਂ ਨੂੰ, ਜੋਬਨ ਮੱਤਿਆਂ ਰੂਪ ਨਿਖਾਰ ਮੀਆਂ। ਕੁੜੀਆਂ ਵਹੁਟੀਆਂ ਡਾਰੀਆਂ ਚੋਰ ਅੱਖੀਂ, ਲੱਭਣ ਉਸ ਦੀ ਹੁਸਨ ਝਲਕਾਰ ਮੀਆਂ। ਵਾਹੁੰਦਾ ਵੰਝਲੀ ਗਲੀਆਂ 'ਚ ਦਏ ਗੇੜੇ, ਕਰਦਾ ਕੋਈ ਨਾ ਕੰਮ ਤੇ ਕਾਰ ਮੀਆਂ। ਫਿਰਦਾ ਮਸਤ ਲਟਕੰਦੜਾ ਵਿਹੜਿਆਂ ਵਿੱਚ, ਹੁੰਦਾ ਨਸ਼ੇ ਵਿੱਚ ਜਿਵੇਂ ਸਰਸ਼ਾਰ ਮੀਆਂ। ਡਰਦਾ ਮੌਜੂ ਤੋਂ ਕੋਈ ਨਾ ਰੋਕ ਸਕਦਾ, ਭਾਵੇਂ ਕਰੇ ਕਵੈਤ ਹਜ਼ਾਰ ਮੀਆਂ। ਕੋਈ ਆਖਦਾ ਮੂੰਹ ਵਿੱਚ ਘੱਤ ਉਂਗਲ, ਫਾਹਾ ਸਮਝ ਲੋ ਇਹ ਸ਼ਿਕਾਰ ਮੀਆਂ। ਬੁੱਢੀ ਉਮਰ ਵਿੱਚ ਖੜਕਣੇ ਹੱਡ ਸਾਹਿਬ, ਦਿਨ ਹੁਸਨ ਜਵਾਨੀ ਦੇ ਚਾਰ ਮੀਆਂ।